ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਦਸ ਦਿਨਾਂ ਦੇ ਮੌਸਮ ਦੀ। ਅੱਜ ਨੌਂ ਨਵੰਬਰ ਦਾ ਦਿਨ ਹੈ ਜੀ ਤੇ ਆਪਾਂ ਜਿਹੜੀ ਮੋਟੇ ਤੌਰ ਤੇ ਗੱਲ ਕਰਾਂਗੇ ਕਿ ਉੱਨੀ ਵੀਹ ਨਵੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਨਵਾਂ ਸਿਸਟਮ ਕਦੋਂ ਆ ਰਿਹਾ ਜੀ ਜਿਹੜਾ ਕਿ ਮੀਂਹ ਲਵਾ ਸਕੇ ਪੰਜਾਬ ਦੇ ਵਿੱਚ, ਤੇ ਆਉਂਦੇ ਦਿਨ ਕਿੱਦਾਂ ਦੇ ਰਹਿਣਗੇ ਮੌਸਮ ਵਾਲੇ ਪੱਖ ਤੋਂ, ਇਹ ਤੁਹਾਨੂੰ ਦੱਸਾਂਗੇ। ਜੇਕਰ ਆਪਾਂ ਇਸ ਵੇਲੇ ਦੀਆਂ ਜੋ ਸੈਟੇਲਾਈਟ ਤਸਵੀਰਾਂ ਨੇ ਉਹ ਦੇਖੀਏ ਨੌਂ ਨਵੰਬਰ ਸਵੇਰ ਦੀਆਂ, ਤੇ ਮੌਸਮ ਲਗਭਗ ਸਾਫ਼ ਬਣਿਆ ਹੋਇਆ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਜੇਕਰ ਆਪਾਂ ਗੱਲ ਕਰੀਏ ਟੈਂਪਰੇਚਰ ਵਾਲੇ ਪੱਖ ਤੋਂ, ਤੇ ਅੱਜ ਜਿਹੜਾ ਆ ਰਾਤਾਂ ਦੇ ਮਿਨੀਮਮ ਟੈਂਪਰੇਚਰ ਚੱਕਦੇ ਹਾਂ ਤੇ ਅੱਠ ਅੱਠ ਡਿਗਰੀ ਦੇ ਨਾਲ ਜਿਹੜਾ ਆ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਅੱਜ ਸਵੇਰੇ, ਤੇ ਅੱਠ ਤੋਂ ਲੈ ਕੇ ਦਸ ਗਿਆਰਾਂ ਦੇ ਵਿਚਕਾਰ ਟੈਂਪਰੇਚਰ ਬਹੁਤੇ ਖੇਤਰਾਂ ਦਾ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਚੱਲਦੇ ਹੋਏ ਨੇ ਪੰਜਾਬ ਦੇ। ਅੱਠ ਦਸ਼ਮਲਵ ਦੋ ਡਿਗਰੀ ਦੇ ਨਾਲ ਜਿਹੜਾ ਆ ਹਿਸਾਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਇਹ ਹਰਿਆਣੇ ਦੇ ਵਿੱਚ, ਤੇ ਉੱਥੇ ਵੀ ਟੈਂਪਰੇਚਰ ਜਿਹੜੇ ਅੱਠ ਤੋਂ ਲੈ ਕੇ ਗਿਆਰਾਂ ਦੇ ਵਿਚਕਾਰ ਚੱਲਦੇ ਹੋਏ ਨੇ। ਸੋ ਇਹ ਠੰਡਕ ਮੌਜੂਦਗੀ ਜਿਹੜੀ ਆ ਦੱਸ ਰਹੀ ਹੈ ਕਿ ਜਿਹੜੀ ਠੰਡ ਦੀ ਵਾਪਸੀ ਹੈ ਜਿਹੜੀ ਉਹ ਹੋ ਚੁੱਕੀ ਹੈ, ਤੇ ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ ਠੰਡੀਆਂ ਤੇ ਖੁਸ਼ਕ ਹਵਾਵਾਂ, ਜਿਹਦੇ ਨਾਲ ਠੰਡ ਨੇ ਇੱਕਦਮ ਜ਼ੋਰ ਫੜਿਆ ਹੋਇਆ। ਦੂਜੇ ਪੱਧਰ 'ਤੇ ਜਿਹੜਾ ਪ੍ਰਦੂਸ਼ਣ ਦਾ ਲੈਵਲ ਵੀ ਵਧਿਆ ਹੋਇਆ, ਹਵਾ ਦੀ ਗੁਣਵੱਤਾ ਕਾਫੀ ਖਰਾਬ ਹੈ। ਆਥਣ ਸਵੇਰੇ ਜਿਹੜੀ ਆ ਹਵਾ ਦੀ, ਅੱਜ ਵੀ ਜੇਕਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਕੁਛ ਸਮੋਗ ਦੀ ਚਾਦਰ ਕੁਛ ਜ਼ਿਲ੍ਹਿਆਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਖਾਸ ਕਰ ਮਾਲਵਾ ਬੈਲਟ ਦੇ ਚਾਲੀ ਪੰਜਾਹ ਖੇ ਪਰਸੈਂਟ ਖੇਤਰਾਂ ਦੇ ਵਿੱਚ ਧੁੰਦ ਦੀ ਚਾਦਰ ਛਾਈ ਹੋਈ ਆ, ਧੂੰਆਂ ਪਲੱਸ ਧੁੰਦ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਮੋਗ। ਅਤੇ ਇੱਧਰ ਦਿੱਲੀ, ਗੁਰੂਗ੍ਰਾਮ, ਨੋਇਡਾ ਵਾਲੇ ਖੇਤਰਾਂ ਦੇ ਵਿੱਚ ਵੀ ਕਿਤੇ ਜਿਹੜੇ ਪ੍ਰਦੂਸ਼ਣ ਦੇ ਲੈਵਲ ਨੇ ਉਹ ਪੰਜ ਸੌ ਤੋਂ ਜਿਹੜੇ ਤਾਂਹ ਨੂੰ ਜਾ ਚੁੱਕੇ ਨੇ। ਕੁਆਲਿਟੀ ਜਿਹੜੀ ਏਅਰ ਕੁਆਲਿਟੀ ਆ ਕਾਫੀ ਖਰਾਬ ਹੈ ਦਿੱਲੀ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਵੀ। ਹਰਿਆਣਾ ਦੇ ਵਿੱਚ ਵੀ ਬਹੁਤੇ ਖੇਤਰਾਂ ਦੇ ਵਿੱਚ ਇਹੋ ਹਾਲ ਹੈ। ਸੋ ਕੁੱਲ ਮਿਲਾ ਕੇ ਇਹ ਜਿਹੜਾ ਪੋਲਿਊਸ਼ਨ ਦਾ ਪੱਧਰ ਹੈ ਇਹ ਵੱਧ ਰਿਹਾ ਅਤੇ ਇਸ ਤੋਂ ਵੀ ਹਾਲੇ ਫਿਲਹਾਲ ਰਾਹਤ ਮਿਲਣ ਦੀ ਸੰਭਾਵਨਾ ਘੱਟ ਹੈ। ਹੁਣ ਮੋਟੇ ਤੌਰ 'ਤੇ ਆਪਾਂ ਗੱਲ ਕਰੀਏ ਕਿ ਅਗਲਾ ਸਿਸਟਮ ਕਦੋਂ ਆ ਰਿਹਾ। ਅਗਲਾ ਸਿਸਟਮ ਜੇ ਆ ਰਿਹਾ ਪੰਦਰਾਂ ਤੋਂ ਲੈ ਕੇ ਵੀਹ ਦੇ ਵਿਚਕਾਰ, ਹਲਕਾ ਸਿਸਟਮ ਹੋਏਗਾ, ਹਲਕੇ ਵੈਸਟਰਨ ਡਿਸਟਰਬੈਂਸ ਹੈ। ਇਹ ਕਿੰਨੇ ਕੁ ਮੀਂਹ ਲਵਾਵੇਗਾ ਇਹ ਆਪਾਂ ਹੋਰ ਲਾਗੇ ਜਾ ਕੇ ਇਹਦੀ ਸਟੀਕ ਅਪਡੇਟ ਤੁਹਾਨੂੰ ਦਿਆਂਗੇ। ਅਤੇ ਇਹ ਸਿਸਟਮ ਦੇ ਵਿੱਚ ਵੀ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਜਿਵੇਂ ਪਿੱਛੇ ਸਿਸਟਮ ਲੰਘ ਕੇ ਗਿਆ ਇੱਕ, ਉਹ ਥੋੜ੍ਹਾ ਤਗੜਾ ਹੋ ਗਿਆ ਸੀ, ਅਤੇ ਇਹ ਸਿਸਟਮ ਜਿਹੜਾ ਆਉਣ ਵਾਲਾ ਇਹ ਤਗੜਾ ਹੁੰਦਾ ਜਾਂ ਨਹੀਂ ਹੁੰਦਾ ਇਹ ਭਵਿੱਖ ਦੇ ਗਰਭ ਦੇ ਵਿੱਚ ਹੈ। ਫਿਲਹਾਲ ਇਹਦੇ ਵਿੱਚ ਵੀ ਛਰਾਟਿਆਂ ਦੇ ਆਸਾਰ ਨੇ, ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਲਿਮਟਿਡ ਬਰੀਕ ਗੜੇਮਾਰ ਹੋ ਜੇ, ਜਿਵੇਂ ਪਿਛਲੇ ਸਿਸਟਮ ਦੇ ਵਿੱਚ ਹੋਈ ਸੀ, ਹੋ ਜਾਵੇ ਨਹੀਂ ਹੋ ਜਾਵੇ ਇਹ ਵੀ ਹਾਲੇ ਜਿਹੜੀ ਹੈ ਸਥਿਤੀ ਸਾਫ਼ ਨਹੀਂ ਹੈ। ਅਤੇ ਬਾਕੀ ਇਹ ਸਿਸਟਮ ਪੰਦਰਾਂ ਤੋਂ ਲੈ ਕੇ ਵੀਹ ਦੇ ਵਿਚਕਾਰ ਆਵੇਗਾ, ਭਾਵੇਂ ਉਹ ਸੋਲਾਂ, ਸਤਾਰਾਂ, ਅਠਾਰਾਂ ਜਾਂ ਅਠਾਰਾਂ, ਉੱਨੀ, ਵੀਹ, ਇਹਨਾਂ ਦਿਨਾਂ ਦੇ ਵਿੱਚ ਇਹ ਸਰਗਰਮ ਹੋ ਸਕਦਾ। ਮੁੱਖ ਤੌਰ 'ਤੇ ਇਹ ਸਿਸਟਮ ਵੀ ਪਹਾੜਾਂ ਦੇ ਲਈ ਹੋਵੇਗਾ ਅਤੇ ਪਹਾੜਾਂ ਦੇ ਵਿੱਚ ਹਲਕਾ ਬਰਫ਼ਬਾਰੀ ਦਾ ਦੌਰ, ਜਿਹਦੇ ਨਾਲ ਠੰਡਕ ਜਿਹੜੀ ਆ ਮੈਦਾਨਾਂ ਦੇ ਵਿੱਚ ਇੱਕ ਵਾਰ ਮੁੜ ਤੋਂ ਵਧੇਗੀ। ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਵਾਂਗੇ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਜੀ। ਨੌਂ ਨਵੰਬਰ ਦੀ ਤਰੀਕ ਪਈ ਹੋਈ ਆ, ਪੰਜਾਬ ਦੇ ਲਈ ਵਾਰਨਿੰਗ ਹੈ ਨੌਂ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਫਿਲਹਾਲ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕੋਈ ਚੇਤਾਵਨੀ ਅਲਰਟ ਵੱਡੇ ਪੱਧਰ 'ਤੇ ਨਹੀਂ ਹੈ। ਜਿਹੜਾ ਸਿਸਟਮ ਆ ਰਿਹਾ ਉਹਦੀ ਅਸੀਂ ਰੈਗੂਲਰ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਸ਼ੁਕਰੀਆ ਜੀ, ਧੰਨਵਾਦ।